ਇੱਕ ਬੇਹੱਦ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਦੋ ਦਰਜਨ ਹਥਿਆਰਬੰਦ ਬਦਮਾਸ਼ਾਂ ਨੇ ਯਾਤਰੀਆਂ ਨਾਲ ਭਰੀ ਇੱਕ ਬੱਸ ਤੇ ਹਮਲਾ ਕਰ ਦਿੱਤਾ ਹੈ। Punjab ਦੇ ਦਸੂਆ ਖੇਤਰ ਤੋਂ ਇਹ ਵੱਡੀ ਵਾਰਦਾਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਦਮਾਸ਼ਾਂ ਨੇ ਪਹਿਲਾਂ ਬੱਸ ਨੂੰ ਰੋਕਿਆ ਤੇ ਫਿਰ ਬੱਸ ਦੀ ਤੋੜਫੋੜ ਸ਼ੁਰੂ ਕਰ ਦਿੱਤੀ। ਫਿਰ ਬੱਸ ਡਰਾਈਵਰ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਤੇ ਜਦੋਂ ਕੁਝ ਯਾਤਰੀ ਡਰਾਈਵਰ ਨੂੰ ਬਚਾਉਣ ਦੇ ਲਈ ਆਏ ਤਾਂ ਉਹਨਾਂ ਨੂੰ ਵੀ ਇਹਨਾਂ ਦੇ ਵੱਲੋਂ ਨਹੀਂ ਬਖਸ਼ਿਆ ਗਿਆ। ਇਸ ਸਾਰੀ ਘਟਨਾ ਜਿਹੜੀ ਬਹੁਤ ਡਰਾਉਣੀ ਹੈ ਤੇ ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਹਮਲੇ ਤੋਂ ਬਾਅਦ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ ਨੇ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਲਾਕੇ ਦੀ ਘੇਰਾਬੰਦੀ ਕਰਕੇ ਦੋਸ਼ੀਆਂ ਦੀ ਪਛਾਣ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਜਾਰੀ ਹੈ। ਤਾਂ ਜਾਣਕਾਰੀ ਅਨੁਸਾਰ ਇਹ ਵਾਰਦਾਤ ਦਸੂਆ ਹਾਜੀਪੁਰ ਰੋਡ ਤੇ ਦੇਰ ਸ਼ਾਮ ਵਾਪਰੀ। ਬਦਲਾ ਮੋੜ ਦੇ ਕੋਲ ਮੋਟਰਸਾਈਕਲਾਂ ਤੇ ਆਏ ਜਿਹੜੇ ਬਦਮਾਸ਼ਾਂ ਨੇ ਬੱਸ ਨੂੰ ਰਸਤੇ ਦੇ ਵਿੱਚ ਘੇਰ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਮਿਲ ਕੇ ਬੱਸ ਦੇ ਸ਼ੀਸ਼ੇ ਤੋੜੇ ਅਤੇ ਯਾਤਰੀਆਂ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਬੱਸ ਵਿੱਚ ਮੌਜੂਦ ਇੱਕ ਪੁਲਿਸ ਮੁਲਾਜ਼ਮ ਨਾਲ ਵੀ ਬਦਸਲੂਕੀ ਕੀਤੀ ਗਈ, ਉਸ ਦੀ ਵਰਦੀ ਵੀ ਫਾੜ ਦਿੱਤੀ ਗਈ। ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਡਰ ਤੇ ਦਹਿਸ਼ਤ ਦਾ ਮਾਹੌਲ ਬਣ ਗਿਆ। ਜੇਕਰ ਦੇਖਿਆ ਜਾਏ ਤਾਂ ਬਦਮਾਸ਼ਾਂ ਦੇ ਜਿਹੜੇ ਹੌਸਲੇ ਨੇ ਉਹ ਦਿਨੋਂ ਦਿਨ ਬੁਲੰਦ ਹੁੰਦੇ ਜਾ ਰਹੇ ਨੇ।
ਕਿੰਨੀਆਂ, ਮਤਲਬ ਤੁਹਾਨੂੰ ਕਿੰਨੇ ਬੰਦੇ ਸੀ ਆਈਡੀਆ?
ਪੰਦਰਾਂ, ਕਮ ਸੇ ਕਮ ਪੰਦਰਾਂ ਵੀਹ ਬੰਦੇ ਨੇ, ਅਸੀਂ ਖਾਲੀ ਤੁਰੇ ਦੇ।
ਹਾਂ, ਤੁਹਾਡੀ ਵੀ ਵਰਦੀ ਪਾੜਤੀ ਕਹਿੰਦੇ।
ਬਿਲਕੁਲ ਬਿਲਕੁਲ।
ਭਾਜੀ, ਕੀ ਲੱਗਦਾ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ ਜਿਹੜੀ Punjab 'ਚ ਵੱਧਦੀ ਆ ਰਹੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਯੂਪੀ ਬਿਹਾਰ ਥੋੜਾ ਸਮਝਦਾ, ਮੈਂ Punjab 'ਚ ਮੇਰੀ ਪੈਂਤੀ ਸਾਲ ਨੌਕਰੀ ਹੋ ਗਈ ਜੀ Punjab ਪੁਲਿਸ ਦੀ। ਮੈਂ ਦੇਖਣ ਡਿਆ ਵੀ ਮੈਂ ਤਾਂ ਹੈਰਾਨ ਹੈ ਵੀ ਇਹ ਕਿਹੜਾ ਕੰਮ ਹੋ ਗਿਆ ਮੇਰੇ ਨਾਲ ਪਹਿਲੀ ਵਾਰੀ। ਸ਼ਰੇਆਮ ਅਸੀਂ ਵਰਦੀਆਂ ਪਾ ਕੇ ਤੁਰੀਦਾ, ਚਾਹੇ ਜੋ ਵੀ ਹੈ, ਇਦਾਂ ਥੋੜੀ ਹੁੰਦੀ ਹੈ।
ਠੀਕ।
ਇਹ ਕੁਝ ਨਹੀਂ, ਮੈਂ ਬਾਜਵਾ ਪੰਪ ਤੋਂ ਚੜਿਆ ਇਹਨਾਂ ਨਾਲ, ਠੀਕ ਹੈ ਜੀ, ਤੇ ਇਹਨਾਂ ਨੇ ਬੇਨਿਆਰੀ ਕੀਤੀ।
ਹਾਂ
ਅਸੀਂ ਇਹਨਾਂ ਨੂੰ ਇਹ ਬੜਾ ਪੁੱਛਿਆ ਕਿ ਭਾਜੀ ਕੀ ਗੱਲ ਹੋਈ, ਕੀ ਗੱਲ ਹੋਈ, ਕੀ ਗੱਲ ਹੋਈ?
ਹੂੰ
ਤੇ ਇਹਨਾਂ ਨੇ ਕੋਈ ਨਹੀਂ, ਇਹਨਾਂ ਨੇ ਧੱਕਾ ਮੁੱਕੀ ਜੀ ਕੀਤੀ ਹੈ। ਤੇ ਅਸੀਂ ਇਹ ਭਾਈ ਸੋਲਾਂ ਸਤਾਰਾਂ ਬੰਦੇ ਸੀ।
ਹੂੰ ਇਹ ਕਿੰਨੇ ਬੰਦੇ ਸੀਗੇ ਜਿਹੜੇ ਹਥਿਆਰ ਲੈ ਕੇ ਆਏ ਸੀ? ਹਥਿਆਰ ਵੀ ਸੀਗੇ ਉਹਨਾਂ ਕੋਲ?
ਹਥਿਆਰ ਕੋਈ ਨਹੀਂ, ਬਸ ਇਹਨਾਂ ਕੋਲ ਸੀਗਾ ਉਹ ਗੰਡਾਸੀ, ਗੰਡਾਸਾ ਜਿਹਾ ਉਹ ਸੀਗਾ ਤੇ ਨਾਲ ਉਹ ਡੰਡੇ ਡੁੰਡੇ ਸੀਗੇ।
ਅੱਛਾ, ਸਿਰਫ ਸਵਾਰੀਆਂ ਤੇ ਡਰਾਈਵਰ ਤੇ ਹਮਲਾ ਕੀਤਾ, ਹੋਰ ਵੀ ਲੋਕਾਂ ਤੇ ਕੀਤਾ?
ਹਾਂਜੀ ਹਾਂਜੀ, ਬਸ ਡਰਾਈਵਰ ਤੇ ਤੇ ਸਵਾਰੀਆਂ ਤੇ ਹਮਲਾ ਹੋਇਆ।
ਜਿਹੜੇ ਲੋਕੀ ਵਿੱਚ ਛਡਾਣ ਵਾਸਤੇ ਆਏ, ਕਹਿੰਦੇ ਉਹਨਾਂ ਤੇ ਵੀ ਹਮਲਾ ਹੋਇਆ।
ਹਾਂਜੀ, ਸਾਰਿਆਂ ਦੇ ਸਾਰਿਆਂ।
ਇੱਕ ਬੇਹੱਦ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਦੋ ਦਰਜਨ ਹਥਿਆਰਬੰਦ ਬਦਮਾਸ਼ਾਂ ਨੇ ਯਾਤਰੀਆਂ ਨਾਲ ਭਰੀ ਇੱਕ ਬੱਸ ਤੇ ਹਮਲਾ ਕਰ ਦਿੱਤਾ ਹੈ। Punjab ਦੇ ਦਸੂਆ ਖੇਤਰ ਤੋਂ ਇਹ ਵੱਡੀ ਵਾਰਦਾਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਦਮਾਸ਼ਾਂ ਨੇ ਪਹਿਲਾਂ ਬੱਸ ਨੂੰ ਰੋਕਿਆ ਤੇ ਫਿਰ ਬੱਸ ਦੀ ਤੋੜਫੋੜ ਸ਼ੁਰੂ ਕਰ ਦਿੱਤੀ। ਫਿਰ ਬੱਸ ਡਰਾਈਵਰ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਤੇ ਜਦੋਂ ਕੁਝ ਯਾਤਰੀ ਡਰਾਈਵਰ ਨੂੰ ਬਚਾਉਣ ਦੇ ਲਈ ਆਏ ਤਾਂ ਉਹਨਾਂ ਨੂੰ ਵੀ ਇਹਨਾਂ ਦੇ ਵੱਲੋਂ ਨਹੀਂ ਬਖਸ਼ਿਆ ਗਿਆ। ਇਸ ਸਾਰੀ ਘਟਨਾ ਜਿਹੜੀ ਬਹੁਤ ਡਰਾਉਣੀ ਹੈ ਤੇ ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਹਮਲੇ ਤੋਂ ਬਾਅਦ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ ਨੇ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਲਾਕੇ ਦੀ ਘੇਰਾਬੰਦੀ ਕਰਕੇ ਦੋਸ਼ੀਆਂ ਦੀ ਪਛਾਣ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਜਾਰੀ ਹੈ। ਤਾਂ ਜਾਣਕਾਰੀ ਅਨੁਸਾਰ ਇਹ ਵਾਰਦਾਤ ਦਸੂਹਾ ਹਾਜੀਪੁਰ ਰੋਡ ਤੇ ਦੇਰ ਸ਼ਾਮ ਵਾਪਰੀ। ਬਦਲਾ ਮੋੜ ਦੇ ਕੋਲ ਮੋਟਰਸਾਈਕਲਾਂ ਤੇ ਆਏ ਜਿਹੜੇ ਬਦਮਾਸ਼ਾਂ ਨੇ ਬੱਸ ਨੂੰ ਰਸਤੇ ਦੇ ਵਿੱਚ ਘੇਰ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਮਿਲ ਕੇ ਬੱਸ ਦੇ ਸ਼ੀਸ਼ੇ ਤੋੜੇ ਤੇ ਯਾਤਰੀਆਂ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਬੱਸ ਵਿੱਚ ਮੌਜੂਦ ਇੱਕ ਪੁਲਿਸ ਮੁਲਾਜ਼ਮ ਨਾਲ ਵੀ ਬਦਸਲੂਕੀ ਕੀਤੀ ਗਈ, ਉਸ ਦੀ ਵਰਦੀ ਵੀ ਫਾੜ ਦਿੱਤੀ ਗਈ। ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਡਰ ਤੇ ਦਹਿਸ਼ਤ ਦਾ ਮਾਹੌਲ ਬਣ ਗਿਆ। ਜੇਕਰ ਦੇਖਿਆ ਜਾਏ ਤਾਂ ਬਦਮਾਸ਼ਾਂ ਦੇ ਜਿਹੜੇ ਹੌਸਲੇ ਨੇ ਉਹ ਦਿਨੋ ਦਿਨ ਬੁਲੰਦ ਹੁੰਦੇ ਜਾ ਰਹੇ ਨੇ।
ਕਿੰਨੀਆਂ, ਮਤਲਬ ਤੁਹਾਨੂੰ ਕਿੰਨੇ ਬੰਦੇ ਸੀ ਆਈਡੀਆ?
ਪੰਦਰਾਂ, ਕਮ ਸੇ ਕਮ ਪੰਦਰਾਂ ਵੀਹ ਬੰਦੇ ਨੇ, ਅਸੀਂ ਖਾਲੀ ਤੁਰੇ ਦੇ।
ਹਾਂ, ਤੁਹਾਡੀ ਵੀ ਵਰਦੀ ਪਾੜਤੀ ਕਹਿੰਦੇ।
ਬਿਲਕੁਲ ਬਿਲਕੁਲ।
ਭਾਜੀ, ਕੀ ਲੱਗਦਾ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ ਜਿਹੜੀ Punjab 'ਚ ਵੱਧਦੀ ਆ ਰਹੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਯੂਪੀ ਬਿਹਾਰ ਥੋੜਾ ਸਮਝਦਾ, ਮੈਂ Punjab 'ਚ ਮੇਰੀ ਪੈਂਤੀ ਸਾਲ ਨੌਕਰੀ ਹੋ ਗਈ ਜੀ Punjab ਪੁਲਿਸ ਦੀ। ਮੈਂ ਦੇਖਣ ਡਿਆ ਵੀ ਮੈਂ ਤਾਂ ਹੈਰਾਨ ਹਾਂ ਵੀ ਇਹ ਕਿਹੜਾ ਕੰਮ ਹੋ ਗਿਆ ਮੇਰੇ ਨਾਲ ਪਹਿਲੀ ਵਾਰੀ। ਸ਼ਰੇਆਮ ਅਸੀਂ ਵਰਦੀਆਂ ਪਾ ਕੇ ਤੁਰੀਦਾ, ਚਾਹੇ ਜੋ ਵੀ ਹੈ, ਇਦਾਂ ਥੋੜੀ ਹੁੰਦੀ ਹੈ।
ਠੀਕ।
ਅਜੇ ਕੁਝ ਨਹੀਂ, ਮੈਂ ਬਾਜਵਾ ਪੰਪ ਤੋਂ ਚੜਿਆ ਇਹਨਾਂ ਨਾਲ, ਠੀਕ ਹੈ ਜੀ, ਤੇ ਇਹਨਾਂ ਨੇ ਬੇਨਿਆਰੀ ਕੀਤੀ।
ਹਾਂ।
ਅਸੀਂ ਇਹਨਾਂ ਨੂੰ ਇਹ ਬੜਾ ਪੁੱਛਿਆ ਕਿ ਭਾਜੀ ਕੀ ਗੱਲ ਹੋਈ, ਕੀ ਗੱਲ ਹੋਈ, ਕੀ ਗੱਲ ਹੋਈ?
ਹੂੰ
ਤੇ ਇਹਨਾਂ ਨੇ ਕੋਈ ਨਹੀਂ, ਇਹਨਾਂ ਨੇ ਤਾਂ ਕੰਮ ਪੀਜੀ ਕੀਤੀ ਹੈ।
ਹੂੰ ਇਹ ਕਿੰਨੇ ਬੰਦੇ ਸੀਗੇ ਜਿਹੜੇ ਹਥਿਆਰ ਲੈ ਕੇ ਆਏ ਸੀ?
ਅਸੀਂ ਇਹ ਭਾਈ ਸੋਲਾਂ ਸਤਾਰਾਂ ਬੰਦੇ ਸੀ।
ਹਥਿਆਰ ਵੀ ਸੀਗੇ ਉਹਨਾਂ ਕੋਲ?
ਹਥਿਆਰ ਕੋਈ ਨਹੀਂ, ਬਸ ਇਹਨਾਂ ਕੋਲ ਸੀਗਾ ਉਹ ਕੀ ਗੰਡਾਸਾ ਜਿਹਾ ਉਹ ਸੀਗਾ ਤੇ ਨਾਲ ਉਹ ਡੰਡੇ ਡੁੰਡੇ ਸੀਗੇ।
ਅੱਛਾ, ਸਿਰਫ ਸਵਾਰੀਆਂ ਤੇ ਡਰਾਈਵਰ ਤੇ ਹਮਲਾ ਕੀਤਾ, ਹੋਰ ਵੀ ਲੋਕਾਂ ਤੇ ਕੀਤਾ?
ਹਾਂਜੀ ਹਾਂਜੀ, ਬਸ ਡਰਾਈਵਰ ਤੇ ਤੇ ਸਵਾਰੀਆਂ ਤੇ ਹਮਲਾ ਹੋਇਆ।
ਜਿਹੜੇ ਲੋਕੀ ਵਿੱਚ ਛਡਾਣ ਵਾਸਤੇ ਆਏ, ਕਹਿੰਦੇ ਉਹਨਾਂ ਤੇ ਵੀ ਹਮਲਾ ਹੋਇਆ।
ਹਾਂਜੀ, ਸਾਰਿਆਂ ਦੇ ਸਾਰਿਆਂ।